ਲਾਂਡਰਾਂ ਚੌਂਕ ਕੇ ਵਿੱਚ ਆ ਕੇ ਇੱਕ ਵਾਰੀ ਮੁੱਛਾਂ ਬਣਵਾ ਕੇ ਦੇਖੋ। ਇਹ ਵਧੀਆ ਕੰਮ ਚੱਲ ਰਿਹਾ ਹੈਗਾ, ਵਧੀਆ ਕੰਮ ਪਿਓਰਟੀ ਦਾ ਗਾ। ਪਹਿਲੀ ਬਾਤ ਤਾਂ ਉਹ ਆਵਾਜ਼ ਹੈ ਤੇਰੀ।
ਨਾ ਬੰਦ।
ਮੁੱਛ ਬਾਈ ਬਣਾਉਂਦਾ ਸਾਡਾ ਭਰਾ ਅਜੇ।
ਨਾ ਨਾ, ਠੀਕ।
ਇੱਕ ਨੰਬਰ ਪੂਰੀ ਖੈੜ ਮੋਹਾਲੀ ਦੇ ਵਿੱਚ ਇੱਕ ਨੰਬਰ।
ਸ਼ੁਕਰੀਆ, ਸ਼ੁਕਰੀਆ। ਚੱਲ ਬਾਈ।
ਜਿੱਥੇ ਦੋਸਤ ਖੜਦਾ, ਉੱਥੇ ਰਿਸ਼ਤੇਦਾਰ ਵੀ ਨਹੀਂ ਖੜਦਾ।
ਇਹ ਤਾਂ ਹੈ ਵੀਰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਜੀ ਬਲੌਗ ਦੇ ਵਿੱਚ। ਤੇ ਵਿੱਚ ਤੁਹਾਨੂੰ ਮਿਲਾਉਂਦੇ ਅੱਜ ਵਿਕਰ ਬਾਈ ਦੇ ਨਾਲ। ਵਿਕਰ ਬਾਈ, ਕੀ ਹਾਲ ਚਾਲ ਹੈ ਜੀ?
ਬਾ ਵਧੀਆ ਬਾਈ, ਤੂੰ ਸੁਣਾ।
ਹੋਰ ਠੀਕ ਠਾਕ?
ਐਨ ਫਸਟ ਕਲਾਸ ਬਾਈ।
ਇਹ ਆ ਬਾਈ ਮਾਰੇ ਲਾਂਡਰਾਂ ਦਾ ਵਿਕਰ ਬਾਈ, ਜੌਬ ਕਰਦੇ ਆ ਸਰਕਾਰੀ, ਤੇ ਅੱਜ ਵਿਹਲੇ ਸੀਗੇ, ਮੈਂ ਚਲ ਬਾਈ ਨਾਲ ਗੱਲਬਾਤ ਕਰਦੇ ਆਂ। ਹੋਰ ਬਾਈ ਠੀਕ ਠਾਕ?
ਐਨ ਫਸਟ ਕਲਾਸ ਵੀਰੇ।
ਹੋਰ ਸੁਣਾਓ ਗੱਲਬਾਤ ਕੋਈ।
ਬਸ ਥਮੇ ਸੁਣਾਓ, ਹਮੇ ਕਿਆ ਸੁਣਾਣੀ।
ਕਾਤੇ ਇੰਨੀਆਂ ਗੱਲਾਂ ਬਾਈ ਤੁਹਾਡੇ ਕੋਲ, ਜਿੰਨੀਆਂ ਗੱਲਾਂ ਮੈਂ ਕਿਹਾ ਤੁਸੀਂ ਮਾਰਦੇ, ਸਾਰੇ ਲਾਂਡਰਾਂ ਵਾਲੇ ਕੋਈ ਮਾਰਦਾ ਹੈਗਾ।
ਹੋਰ ਹੁਣ ਤੁਮੇ ਦੱਸੋ ਕਿਤਨਾ ਚੱਲ ਰਿਹਾ ਕੰਮ ਕਾਰ?
ਕੰਮ ਕਾਰ ਵਧੀਆ।
ਠੀਕ ਹੈ।
ਬਲੌਗ ਬਣਾ ਦੇਖੇ ਕਰਾਂ ਕਿ ਨਹੀਂ?
ਹਾਂ, ਬਲੌਗ ਪੂਰੇ ਬਾਈ।
ਹਾਂ।
ਵਧੀਆ ਵਧੀਆ ਕੰਮ ਹੈਗਾ।
ਨਾ ਨਾ, ਵਧੀਆ ਗੱਲ ਇਹ ਤਾਂ ਗੱਲ ਹੈਗੀ।
ਬਾਈ ਸਾਰੇ ਸਪੋਰਟ ਕਰਿਓ ਬਾਈ ਨੂੰ ਆਪਣੇ ਨੂੰ।
ਹਾਂਜੀ ਹਾਂਜੀ, ਜ਼ਰੂਰ, thank you.
ਆਪਣਾ ਵਧੀਆ ਬਲੌਗਰ ਹੈਗਾ ਇਹ ਤੇ।
ਹਾਲੇ ਸ਼ੁਰੂਆਤ ਬਾਈ, ਹੌਲੀ ਹੌਲੀ ਚੱਕਾਂਗੇ ਕੰਮ ਨੂੰ ਹੋਰ ਉੱਪਰ ਜਿੰਨਾ ਲੈ ਸਕੇ ਪਰਮਾਤਮਾ ਚੱਕਦੇ ਆ।
ਨਹੀਂ ਚਲੋ, ਪਤਾ ਕਿਆ ਦੇਖੋ, ਬੁੰਦ ਬੁੰਦ ਗਲੇ ਸਾਗਰ ਭਰਾਗਾ।
ਹਾਂ ਹਾਂ
ਤਾਂ ਇਸ ਕਰਕੇ ਜਿੰਨੇ ਵੀ ਬਾਈ ਆਪਾਂ ਨੂੰ ਦੇਖਦੇ ਨੇ ਜਾਂ ਲਾ ਲਓ ਵੀ ਮੇਰੀ ਜਾਣ ਪਛਾਣ ਹੈ ਬਾਈ, ਮੈਂ ਤਾਂ ਹੱਥ ਬੰਨ੍ਹ ਕੇ ਆਹੀ ਕਹੂੰਗਾ ਵੀ ਆਪਣੇ ਅਜੇ ਬਾਈ ਨੂੰ ਫੋਲੋ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ ਔਰ ਵਧੀਆ ਬਲੌਗ ਦੇਖਿਆ ਕਰੋ।
ਹਾਂ ਹਾਂ। ਨਾ ਠੀਕ ਹੈ, ਠੀਕ ਹੈ ਬਾਈ,
ਤੇ ਸਭ ਤੋਂ ਬੜੀ ਬਾਤ ਤਾਂ ਇਹ ਹੈਗੀ ਵੀ ਲਾਂਡਰਾਂ ਚੌਂਕ ਕੇ ਵਿੱਚ ਆ ਕੇ ਇੱਕ ਵਾਰੀ ਮੁੱਛਾਂ ਬਣਵਾ ਕੇ ਦੇਖੋ।
ਜ਼ਰੂਰੀ ਹੈ। ਕਿਆ ਬਾਤ ਹੈ।
ਬਾਈ ਅੱਜ ਤੁਹਾਨੂੰ ਦੱਸੇ ਤਾਂ ਜੇ ਗੱਲਾਂ ਬਾਤਾਂ ਚਲੇ ਗਈਆਂ
ਹਾਂ, ਮੈਂ ਕਿਹਾ ਬਹੁਤ ਟਾਈਮ ਵੀ ਬਹੁਤ ਹੋ ਗਿਆ ਬਾਈ ਮੈਨੂੰ ਇੱਥੇ, ਮੈਂ 2010 11 ਕਾ ਇੱਥੇ।
ਬਾਈ। ਮੈਂ ਉਹੀ ਗੱਲ ਦੱਸਣ ਲੱਗਿਆ ਤਾ ਵੀ
ਹਾਂ, ਤੁਹਾਡੇ ਨਾਲ ਵੀ ਗੱਲਬਾਤ ਹੋਈ ਨੂੰ ਬਹੁਤ ਟਾਈਮ ਹੋ ਗਿਆ।
ਹਾਂ, ਕਿਉਂਕਿ ਤੇਰੇ ਕਿਆ ਚਾਚਾ ਜੀ ਲੱਗਦੇ ਆ, ਕਾਕਾ ਹਨਾ, ਉਸਕੀ ਗੱਲ ਮਾਰੀ ਉਹ ਹੋਈ ਕਰਿਆ ਤੀ ਕਾਕੇ ਗੱਲ।
ਹਾਂ ਚਾਚਾ, ਕਾਕਾ ਕਾਕਾ ਯਾਰੀ ਪੂਰੀ।
ਹਾਂ, ਤੇ ਫੇਰ ਤੂੰ ਆ ਗਿਆ ਮਾਰੇ ਪੌਰੇ, ਉਸ ਤੋਂ ਬਾਅਦ ਤੇਰੀ ਗੱਲ ਪੈ ਗਈ।
ਹਾਂ,
ਵਾ ਫਿਰ ਕਾਕੇ ਬਾ ਵੀ ਜਾਂਦੇ ਹੀ ਰਹਿੰਦੇ, ਹੁਣ ਕਾਫੀ ਦੇਰ ਹੋ ਗਈ ਕਾਕੇ ਬਾ ਗਏ ਨਹੀਂ ਹੈ ਨਾ।
ਉਧਰ ਨੂੰ ਗੇੜਾ ਨਹੀਂ ਵੱਜਦਾ ਨਾ ਹੁਣ, ਜਿੱਦਾਂ ਦੀ ਜੌਬ ਲੱਗ ਗਈ ਇੱਧਰ ਨੂੰ ਡਿਊਟੀ ਕਰਕੇ।
ਬਸ ਬਸ, ਤੇ ਬਹੁਤ ਵਧੀਆ ਮਤਲਬ ਕਿ ਵੀ ਬਾਈ ਕੰਮ ਹੈ ਆਪਣੇ ਬੰਦੇ ਕਾ ਹੀ ਅਜੇਗਾ। ਤੇ ਵਧੀਆ ਕੰਮ ਚੱਲ ਰਿਹਾ ਹੈਗਾ, ਵਧੀਆ ਕੰਮ ਪਿਓਰਟੀ ਦਾ ਗਾ। ਪਹਿਲੀ ਬਾਤ ਤਾਂ ਉਹ ਆਵਾਜ਼ ਹੈ ਤੇਰੀ ਹੈ।
ਸਹੀ ਗੱਲ ਆ, ਸਹੀ ਗੱਲ ਨਾ। ਬੰਦੇ ਅਸੀਂ ਗਲਤ ਆ ਬਾਈ ਕੰਮ ਕੇ ਨਾਲ।
ਉਹ ਬੰਦੇ ਹਮੇ ਗਲਤ ਰੱਖੇ ਹੀ ਨਹੀਂ ਕਦੇ, ਬੰਦੇ ਹਮੇ ਕਦੀ ਗਲਤ ਰੱਖੇ ਹੀ ਨਹੀਂ ਹੈ।
ਹਾਂ ਵੀ ਉਹ ਦੇਖ ਬਾਈ, ਬਾਈ ਦੇ ਨਾਲ ਗੱਲ ਕਰਦੇ ਕਰਦੇ ਬਾਈ ਦੀ ਦਿਖਾ ਦਈਏ ਬਾਈ।
ਅੱਛਾ
ਹੋਰ ਬਾਈ ਠੀਕ ਠਾਕ?
ਹਾਂਜੀ ਬਾਈ, ਵਧੀਆ ਜੀ,
ਵਧੀਆ, ਮੁੱਛਾਂ ਵਧੀਆ ਹੋ ਗਈਆਂ ਠਾਕ।
ਐਨ ਵਧੀਆ ਬਾਈ, ਵਧੀਆ ਬਾਈ।
ਇਹ ਬਾਈ ਕਹਿੰਦਾ ਸਪੈਸ਼ਲ ਮੈਂ ਚੰਡੀਗੜ੍ਹ ਤੇ ਆਇਆ, ਕਹਿੰਦਾ ਬਾਈ ਮੈਨੂੰ ਵੀ ਮੇਰੇ ਬਾਰੇ ਮੇਰੀ ਵੀ ਐਡਵਾਈਸ ਲੈ ਲਓ।
ਚੰਡੀਗੜ੍ਹ ਤੋਂ ਆਏ ਵੀਰ ਕੋਲ ਸਪੈਸ਼ਲ।
ਮੈਂ ਕਿਹਾ ਚੱਲ ਵਧੀਆ, ਤੁਸੀਂ ਵੀ ਦੱਸ ਦਿਓ ਬਾਈ, ਵਧੀਆ ਲੱਗੀਆਂ ਮੁੱਛਾਂ, ਘੈਂਟ ਹੈ।
ਹਾਂ ਬਾਈ, ਵਧੀਆ, ਇੱਕ ਨੰਬਰ। ਸਾਰੇ ਵੀਰ ਘੈਂਟ ਘੈਂਟ ਕੰਮ ਕਰਦੇ ਆ ਜੀ ਵੀਰ, ਸਾਰੇ ਫੋਲੋ ਕਰੋ, ਸਾਰੇ ਪਹੁੰਚੋ, ਇੱਕ ਵਾਰੀ ਵਿਜ਼ਿਟ ਕਰਿਓ ਜ਼ਰੂਰ।
ਹਾਂ, thank you by, thank you so much, thank okay brother. ਦੇਖ ਜੇ ਇੰਨਾ ਕਰਿਆ ਹੁਣ ਫਿਰ ਕੱਢਣਾ ਤਾਂ ਦੇਣਾ ਤਾਂ ਪੈਣਾ ਆ, ਕਿਉਂ ਕੀ ਕਰਿਆ?
ਕਾਹਤੇ ਦੇਣਾ ਪੈਣਾ?
ਲੈ ਹੋਰ ਕਿਆ ਬਾਈ?
ਦੱਸ ਮੈਨੂੰ।
ਲੈ ਬਾਈ, ਗਾਹਾਂ ਹਰਾਮ ਕੀ ਕਮਾਈ ਹੈ ਬਾਈ, ਮਿਹਨਤ ਕੀ ਕਮਾਈ ਹੈ।
ਮੇਰੀ ਇੱਕ ਗੱਲ ਸੁਣ। ਤੈਂ ਪੈਸੇ ਦੇ, ਚੈੱਕ ਕਰ ਲੈ।
ਇਹ ਵੀ ਹੈ।
ਦੱਸ ਦੇ।
ਹਾਂ, ਵੀ ਹੈ।
ਨਹੀਂ ਦੇ ਤਾਂ ਗੱਲ ਖਤਮ ਹੈ।
ਠੀਕ ਹੈ, ਠੀਕ ਹੈ।
ਤੇ ਕਾਹਤੇ ਹੋਣਗੇ?
ਚੱਲੇ ਫਿਰ।
ਹਾਂ, ਅੱਜ ਥੋੜਾ ਜਿਹਾ ਕਿਤੇ ਕੰਮ ਜਾਣਾ ਤਾਂ ਹੁਣ। ਅੱਛਾ। ਜਾ ਕੇ ਆਪਣੇ ਅੱਡੇ ਪਰ ਬੈਠਣਾ।
ਅੱਛਾ, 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 ਅੱਛਾ।
ਹਾਜ਼ਰੀ ਲਾਣੀ ਹੈ ਹਮੇਂ।
ਨਾ, ਉਹ ਵੀ ਜ਼ਰੂਰੀ ਆ ਬਾਈ, ਉਹ ਵੀ ਜ਼ਰੂਰੀ ਹੈ। ਮੈਂ ਵੀ ਆਪਣਾ ਕੰਮ ਕਰਾਂ ਫਿਰ, ਮੈਂ ਵੀ ਗੱਲਬਾਤਾਂ ਹੁੰਦੀਆਂ ਰਹਿਣੀਆਂ ਆਪਣੀਆਂ।
ਹਾਂ, ਗੱਲਾਂ ਬਾਤਾਂ ਹੁੰਦੀਆਂ ਰਹਿਣੀਆਂ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਅਗਲੇ ਵਲੌਗ ਮਾ ਫੇਰ, ਹਾਂ, ਗੱਲਾਂ ਬਾਤਾਂ ਕਰਾਂਗੇ। ਹਾਂ, ਠੀਕ। ਕੀ ਹਾਲ ਚਾਲ ਹੈ ਨਵਜੋਤ ਬਾਈ? ਠੀਕ ਠਾਕ ਜੀ?
All good, all.
ਹੋਰ ਵਧੀਆ, ਬੜੇ ਦਿਨਾਂ ਬਾਅਦ ਦਿਖੇ ਅੱਜ। ਕਿੱਧਰ ਗਏ ਵੇ ਤੇ?
ਬਿਜ਼ੀ।
ਬਿਜ਼ੀ ਚੱਲ ਰਹੇ ਤੇ ਬਾਈ, ਕਬਜ਼ਾ ਲੈ ਕੇ ਹਟੇ ਆ ਕਹਿਣਾ। ਹਾਂ, ਹਨਾ?
ਚੱਲਦਾ ਯਾਰ।
ਨਾ, ਨਾ, ਠੀਕ ਹੈ ਨਾ। ਕੰਮਾਂ ਕਾਰਾਂ ਬਿਜ਼ੀ ਆ ਬਾਈ। ਹੋਰ ਸੁਣਾਓ, ਵਧੀਆ?
ਮੈਂ ਕਿਹਾ ਚੱਲ ਬਾਈ ਕੋਲ ਜਾਈਏ।
ਨਾ, ਨਾ ਬਾਈ ਕੋਲ ਜ਼ਰੂਰੀ ਹੈ, ਜ਼ਰੂਰੀ ਹੈ।
ਮੁੱਛ ਬਹੁਤ ਸੋਹਣੀ ਬਣਾਉਂਦਾ ਬਾਈ ਤੂੰ ਯਾਰ।
ਨਾ, ਤਾਂ ਹੈ।
ਦਾੜ੍ਹੀ ਦੇਖ, ਸਿਰੇ ਲਾਈ ਪਈ ਹੈ।
ਘੈਂਟ ਲੱਗਦੀ ਹੈ। ਟੌਰ ਬਣ ਗਈ ਬਾਈ ਇੰਨੇ ਚ।
ਮੈਂ ਕਹਿੰਦਾ ਬਾਈ ਬੱਲੇ ਬੱਲੇ ਕਰਾ ਦੇਣਾ।
ਹਾਂ, ਹਾਂ, ਆਹ ਦੇਖ ਤਾਂ ਸਹੀ। ਮੈਂ ਵੀ ਵਿੱਚ ਆ ਜਾਵਾਂ ਮਾੜਾ ਜਿਹਾ ਵੀਡੀਓ ਦੇ ਵਿੱਚ।
ਮੁੱਛ ਬਾਈ ਬਣਾਉਂਦਾ ਸਾਡਾ ਭਰਾ ਅਜੇ।
ਨਾ, ਨਾ, ਠੀਕ।
ਇੱਕ ਨੰਬਰ। ਪੂਰੀ ਖੈੜ ਮੋਹਾਲੀ ਦੇ ਵਿੱਚ ਇੱਕ ਨੰਬਰ ਬਾਈ।
ਨਾ, ਨਾ, ਠੀਕ ਹੈ, ਮੁੱਛ ਦਾੜ੍ਹੀ ਦੀ ਘੈਂਟ ਗੱਲਬਾਤ ਹੋ ਗਈ।
ਸਿਰਾ ਲਾ ਪਿਆ ਬਾਈ ਜੀ, ਸਿਰਾ। ਵੱਡੇ ਵੱਡੇ ਸਲੂਨਾਂ ਨੂੰ ਮਾਰ ਪਾਉਂਦਾ ਬਾਈ ਸਾਡਾ।
ਨਾ, ਨਾ।
ਕੁਛ ਨਹੀਂ ਹੈਗਾ ਬਾਈ, ਬੜੇ ਸਲੂਨਾਂ 'ਚ ਮੈਂ ਗਿਆ ਸੀਗਾ, ਮੈਂ ਨਾਮ ਕਾਹਨੂੰ ਲੈਣਾ, ਸਾਲੇ ਨੇ ਦੰਦ ਵੱਢਤੀ ਮੇਰੀ।
ਨਾ, ਨਾ, ਠੀਕ ਹੈ।
ਦੁਬਾਰੇ ਬਾਈ ਹੁਣ ਮਸਾਂ ਸੈੱਟ ਹੋਇਆ ਮੇਰੀ ਮੁੱਛਾਂ।
ਨਾ, ਵਧੀਆ ਹੋ ਗਿਆ ਮੁੱਛਾਂ, ਮੈਂ ਕਿਹਾ ਬਹੁਤ ਟਾਈਮ ਬਾਅਦ ਰੱਖੀਆਂ।
ਬਹੁਤ ਸੋਹਣੀ।
ਪ੍ਰਾਪਰਟੀ ਚੱਲੀ ਜਾਂਦਾ ਹੁਣ?
ਹਾਂ।
ਵਧੀਆ।
ਐਨ ਵਧੀਆ ਇਨਵੈਸਟਮੈਂਟ।
ਆਪਣੇ ਤਾਂ ਯਾਰ ਵੈਸੇ ਏਰੀਆ 'ਚ ਬਹੁਤ ਤਕੜਾ ਕੰਮ ਹੈ ਬਾਈ ਪ੍ਰਾਪਰਟੀ ਦਾ। ਮੈਂ ਕਹਿੰਦਾ ਮੋਹਾਲੀ ਹਲਕੇ ਮਾ ਸਭ ਤੋਂ ਵੱਧ ਪ੍ਰਾਪਰਟੀ ਦਾ ਕੰਮ ਚੱਲਦਾ ਹਨਾ ਬਾਈ?
ਇਨਵੈਸਟਮੈਂਟ ਅੱਛੀ ਕਰੀ ਜਾਓ ਤਾਂ ਵਧੀਆ ਨਿਕਲੀ ਜਾਂਦਾ, ਖਰਚਾ ਵਧੀਆ ਆਈ ਜਾਂਦਾ।
ਠੀਕ ਹੈ।
ਬਾਕੀ ਯਾਰ ਗੱਲ ਇਹ ਆ, ਮੁੰਡੇ ਆਪਣੇ ਚੰਗੇ ਭਰਾ ਜੁੜੇ ਵੇ ਚਾਰ ਸਭ ਦਾ।
ਬਾਈ ਮੇਨ ਗੱਲ ਆਹੀ ਹੈ ਵੀ ਨਾਲ ਬੰਦੇ ਵਧੀਆ ਜੁੜੇ ਹੋਣ ਨਾ, ਕੰਮ ਵਧੀਆ ਚੱਲੀ ਜਾਂਦਾ ਹੈ।
ਅੱਛੇ ਦੋਸਤ।
ਸਰਕਲ ਚੱਲਿਆ ਵਾ ਹੁੰਦਾ ਵਧੀਆ।
ਸਰਕਲ, ਬਸ, ਹਾਂ। ਤੁਹਾਡਾ ਸਰਕਲ ਵਧੀਆ ਏ। ਤੇ ਫਿਰ ਤੁਹਾਡੇ ਭਰਾਵਾਂ ਨਾਲ, ਜਿਸ ਤਰ੍ਹਾਂ ਤੁਸੀਂ ਹੋ, ਮੈਂ ਕੱਲਾ ਬੰਦਾ ਕੱਲਾ ਏ।
ਹਾਂਜੀ, ਹਾਂਜੀ।
ਦੋਸਤਾਂ ਨਾਲ ਹੀ ਬੰਦਾ ਵੱਡਾ ਹੁੰਦਾ, ਕੋਈ ਸ਼ੱਕ ਨਹੀਂ ਹੈ ਇਹਦੇ 'ਚ, ਕੋਈ ਸ਼ੱਕ ਨਹੀਂ।
ਲੱਖ ਰੁਪਏ ਦੀ ਗੱਲ ਹੈ ਬਾਈ।
ਜਿੱਥੇ ਦੋਸਤ ਖੜਦਾ, ਉੱਥੇ ਰਿਸ਼ਤੇਦਾਰ ਵੀ ਨਹੀਂ ਖੜਦਾ।
ਇਹ ਤਾਂ ਹੈ ਵੀਰ।
ਯਾਰੀ ਯਾਰੀ ਹੈ, ਯਾਰੀ ਪਿੱਛੇ।
ਕਹਾਣਾ ਕਹਿੰਦੇ ਯਾਰ ਉਹ ਬਣਾਓ ਜਿਹੜਾ ਲੰਬਾ ਚੱਲੇ, ਕਹਿੰਦਾ।
ਮਤਲਬ ਦਾ ਯਾਰ ਨਾ, ਹਾਂ, ਮਤਲਬ ਦਾ।
ਬਹੁਤੇ ਯਾਰ ਬਣਾਉਣ ਦੀ ਵੀ ਲੋੜ ਨਹੀਂ ਹੈਗੀ।
ਇੱਕੇ ਬਹੁਤ ਆ।
ਯਾਰ ਇੱਕੇ ਬਹੁਤ ਹੈ, ਜਿਹੜਾ ਨਾਲ ਖੜਿਆ ਬਸ।
ਹਾਂ ਜੀ। ਠੀਕ ਹੈ। ਓਕੇ ਵੀਰ, ਫਿਰ ਮਿਲਦੇ ਆ।
ਸਤਿ ਸ਼੍ਰੀ ਅਕਾਲ, ਰੱਬ
ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ, ਓਕੇ। ਮਿਲੀਅਨ ਚ ਵਿਊ ਜਾਣੇ ਇਹਦੇ, ਤੇਰੀ ਵੀਡੀਓ ਤੇ।
ਅੱਛਾ ਜੀ।
ਹਾਂ, ਕਹਿੰਦੇ ਜਿਹ ਚ ਦੀਪੂ ਵੀਡੀਓ ਆ ਗਿਆ ਸਟੂਡੀਓ ਵਾਲਾ ਮੁੰਡਾ, ਸ਼ਰਮਾ ਸਟੂਡੀਓ ਦਾ, ਕਹਿੰਦਾ ਉਹਦੇ ਵਿਊ ਕਹਿੰਦਾ ਉੱਪਰ ਜਾਂਦੇ ਆ। ਹੋਰ ਕਿੰਨੇ ਦਿਨ ਹੋ ਗਏ ਦਾੜ੍ਹੀ ਕਟਾਏ ਨੂੰ ਤੈਨੂੰ? ਆਹ ਬਹੁਤ ਬੜੀ ਕਰੀ ਫਿਰਦਾ ਆ।
ਟਾਈਮ ਹੀ ਨਹੀਂ ਹੈ ਤੁਹਾਡੇ ਕੋਲ, ਜਦੋਂ ਆਓ ਉਦੋਂ ਕਹਿ ਦਿੰਦੇ ਕਿ ਬਈ ਕੱਲ੍ਹ ਆ ਜੀਂ, ਪਰਸੋਂ ਆ ਜੀਂ।
ਲੈ, ਪਰਸੋਂ।
ਮੈਂ ਬਾਹਰੋਂ ਕਰਵਾਉਂਦਾ ਨਹੀਂ ਕਿਤੋਂ।
ਅੱਛਾ, ਚੱਲ ਠੀਕ ਹੈ, ਪਾਰਟੀ ਫਿਰ।
ਪਾਰਟੀ ਕਰ ਲੈਂਦੇ ਆ, ਦੱਸ।
ਕਾਹਦੀ ਭਲਾ?
ਗੱਡੀ ਦੀ।
ਸਮਝਦਾ, ਹਾਂ, ਨਾਲੇ ਪਤਾ ਏ, ਪਰ ਕਰਨੀ ਨਹੀਂ ਹੈਗੀ। ਹੈਂ? ਪਰ ਕਰਨੀ ਨਹੀਂ ਹੈਗੀ, ਦੇਖ ਲੈ।
ਅੱਧੀ ਅੱਧੀ ਕਰ ਲੈ, ਤੁਸੀਂ ਵੀ ਕਰ, ਤੁਹਾਡੇ ਤੋਂ ਵੀ ਰਹਿੰਦੀ ਆ।
ਚੱਲ ਸਾਤੇ ਵੀ ਲੈ ਲਈਂ ਅੱਧੀ ਪਾਰਟੀ, ਅਸੀਂ ਵੀ ਕਰ ਦਾਂਗੇ। ਅੱਧੀ ਪਾਰਟੀ ਅਸੀਂ ਦਿੰਦੇ, ਅੱਧੀ ਪਾਰਟੀ ਤੂੰ ਦੇ। ਠੀਕ ਨਹੀਂ? ਤਾਂ ਹੀ ਗੱਲ ਬਣਨੀ ਹੈ। ਫਿਰ ਅੱਜ ਕਰ ਲਈਏ ਪਾਰਟੀ, ਚੱਲੀਏ ਫਿਰ ਚੰਡੀਗੜ੍ਹ ਚੱਲਦੇ ਆ ਨਾ ਆਪਾਂ। ਕਿਹੜੇ ਕੁਛ ਸੌਣ ਚੱਲਦਾ, ਨਾ ਨਾਨ ਵੈਜ ਖਾਣਾ, ਨਾ ਨਾਨ ਵੈਜ ਪੀਣਾ।
ਵੈਜ।
ਵੈਜ ਮਾ ਚੱਲੂਗਾ ਸਾਰਾ ਕੁਛ। ਕਿਉਂ? ਹਾਂ।
ਸੋਇਆ ਚਾਂਪ ਚੱਲੂ।
ਸੋਇਆ ਚਾਪ ਚੱਲੂਗਾ। ਨਾ ਕੰਟੈਂਟ ਦੀ ਲੋੜ ਪੈਂਦੀ ਇਹਦੇ ਵਿੱਚ ਨਾ, ਜੇ ਡੇਲੀ ਬੇਸ ਤੇ ਆਪਾਂ ਗੱਲਾਂ ਕਰਨੀਆਂ ਫਿਰ ਕਿਆ ਕੰਟੈਂਟ ਦੀ ਲੋੜ ਪੈਣੀ? ਇਹ ਕੰਟੈਂਟ ਦੀ ਕਿਆ ਲੋੜ ਹੈ ਨਾ। ਸ਼ਰਮਾ ਜੀ ਕਹਿੰਦੇ ਤੁਹਾਨੂੰ ਦੇਖ ਕੇ ਕਹਿੰਦਾ ਅਸੀਂ ਵੀ ਕਹਿੰਦੇ ਵਲੌਗ ਬਣਾਉਣਾ ਸ਼ੁਰੂ ਕਰ ਦੇਣੇ ਕਹਿੰਦਾ। ਮਹਾਂ ਜ਼ਰੂਰ ਜ਼ਰੂਰ ਭਾਈ, ਬਣਾਓ ਤੁਸੀਂ ਵੀ ਵਲੌਗ, ਅਸੀਂ ਵੀ ਨਾਲ ਦੇਖੇ ਕਰਾਂਗੇ ਬਾਈ। ਫੇਰ ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਜੀ ਸਮਾਪਤੀ। ਤੇ ਤੁਹਾਨੂੰ ਪਤਾ ਹੀ ਆ ਆਪਾਂ ਕਿੱਥੇ ਕੰਮ ਕਰਦੇ ਆ, ਕਿੱਥੇ ਆਪਣੀ ਸ਼ਾਪ ਹੈ। ਲਾਂਡਰਾਂ ਵਿੱਚ ਸ਼ਾਪ ਆ ਆਪਣੀ ਬਾਈ, ਮੋਹਾਲੀ ਜ਼ਿਲ੍ਹੇ ਦੇ। ਇਹ ਲਾਂਡਰਾਂ ਤੇ ਖਰੜ ਰੋਡ ਤੇ ਆਪਣੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਆ ਸਕਦੇ ਬਾਈ, ਵਿਜ਼ਿਟ ਕਰ ਸਕਦੇ ਆ ਤੇ ਆਪਣਾ ਕੰਮ ਦੇਖ ਸਕਦੇ ਆ, ਕੰਮ ਕਰਵਾ ਸਕਦੇ ਆ। ਤੁਹਾਨੂੰ ਪਸੰਦ ਆਊਗਾ ਬਾਈ, 100% ਪਸੰਦ ਆਊਗਾ। ਤੇ ਜਰੂਰ ਵਿਜ਼ਿਟ ਕਰਿਓ ਬਾਈ। ਲਾਂਡਰਾਂ ਤੇ ਖਰੜ ਰੋਡ ਦੇ ਉੱਪਰ ਦੁਕਾਨ ਆਪਣੀ, ਮੋਹਾਲੀ ਜ਼ਿਲ੍ਹੇ ਦੇ ਕਸਬਾ ਪੈਂਦਾ ਹੈ ਲਾਂਡਰਾਂ। ਲਾਗ-ਬਾਗ ਜਿੰਨੇ ਵੀ ਪਿੰਡ ਪੈਂਦੇ ਆ ਬਾਈ, ਸਾਰਿਆਂ ਨੂੰ ਸ਼ਹਿਰ ਲੱਗੇ ਕਰਦਾ ਇਹ ਲਾਂਡਰਾਂ। ਪਰ ਅੱਜ ਕੱਲ੍ਹ ਤੁਹਾਨੂੰ ਪਤਾ ਆਵਾਜਾਈ ਜ਼ਿਆਦਾ ਹੋ ਗਈ, ਫਿਰ ਸਾਰਾ ਕੁਝ ਫੈਲ ਗਿਆ, ਹਰੇਕ ਕੋਲ ਆਪਣੀ ਆਪਣੀ ਗੱਡੀ ਆ ਬਾਈ। ਕਸਬੇ ਦਾ ਹੁਣ ਸ਼ਹਿਰ ਹੀ ਬਣ ਗਿਆ ਬਾਈ ਲਾਂਡਰਾਂ, ਬਹੁਤ ਤਕੜਾ। ਇਹ 91, 92 ਸੈਕਟਰਾਂ ਦੇ ਵਿੱਚ ਕੱਟ ਗਿਆ। ਚਲੋ ਫਿਰ ਅੱਜ ਦਾ ਵਲੌਗ ਕਰੀਏ ਸਮਾਪਤ ਆਪਾਂ, ਫਿਰ ਮਿਲਦੇ ਆਂ ਜੀ ਅਗਲੇ ਵਲੌਗ ਦੇ ਵਿੱਚ।
ਵੀ ਬਈ ਸੈਕਟਰ 'ਚ ਹੀ ਹੈ, 113।
ਹਾਂ ਹਾਂ, ਲਾਂਡਰਾ ਵੀ ਸੈਕਟਰ ਦੇ ਵਿੱਚ ਪੈਂਦਾ ਆ।
113 ਸੈਕਟਰ, ਦੂਸਰਾ ਲਾਂਡਰਾ ਹੈਗਾ 93 ਸੈਕਟਰ।
ਹਾਂ, ਇੱਥੇ ਲਾਂਡਰਾ ਵੀ ਬਾਈ ਦੋ ਹੈ ਲਾਂਡਰਾ, ਇਹਨੂੰ ਨਿਊ ਲਾਂਡਰਾ ਕਹਿੰਦੇ ਆ, ਇੱਕ ਨੂੰ ਕੱਲਾ ਲਾਂਡਰਾ ਕਹਿੰਦੇ ਆ। ਜਿਹੜਾ ਪੁਰਾਣਾ ਲਾਂਡਰਾ ਕਿਹੜੇ ਸੈਕਟਰ 'ਚ ਹੈ?
93 ਸੈਕਟਰ।
ਉਹ 93 ਸੈਕਟਰ 'ਚ ਪੈ ਜਾਂਦਾ। ਜਿਹੜਾ ਨਿਊ ਲਾਂਡਰਾ ਆ, ਉਹ 113 'ਚ ਪੈ ਜਾਂਦਾ ਹੈ।
113।
ਚਲੋ ਜੀ, ਅਸੀਂ ਜਿਹੜੇ ਬੈਠੇ ਆ, ਅਸੀਂ ਹੈਗੇ ਨਿਊ ਲਾਂਡਰਾਂ ਦੇ ਵਿੱਚ, ਸੈਕਟਰ 113।
113 ਚ ਹੈ।
ਚਲੋ ਠੀਕ ਹੈ ਜੀ ਬਾਈ, ਫਿਰ ਅੱਜ ਦਾ ਵਲੌਗ ਕਰਦੇ ਹਾਂ ਸਮਾਪਤ। ਵਲੌਗ ਨੂੰ ਬਾਈ ਸ਼ੇਅਰ ਕਰਿਓ, ਲਾਈਕ ਕਰਿਓ, ਵੱਧ ਤੇ ਵੱਧ ਬਾਈ ਸਬਸਕ੍ਰਾਈਬ ਵਧਾਇਓ ਸਾਡੇ ਵੀ, ਤੇ ਅਸੀਂ ਵੀ ਥੋੜੀ ਹੋਰ ਰੀਚ ਫੜੀਏ। ਧੰਨਵਾਦ ਜੀ।